ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਦਾਲ ਨਿਰੀਆਂ ਮਾਵਾਂ ਦੀ ਆ। ਮਾਂਹ ਰੱਖ ਲਿਆ ਆਪਾਂ ਧੋ ਕੇ। ਇੱਧਰ ਆਪਣਾ ਮਿਰਚ ਮਸਾਲਾ, ਇੱਧਰ ਆਪਾਂ ਧਰਿਆ ਰਫੈਂਡ, ਤਾਂ ਜੋ ਚੌਲ ਬਣਾਉਣੇ ਲੂਣ ਵਾਲੇ ਤੜਕੇ ਵਾਲੇ। ਪਾਣੀ ਰਿੱਝਦਾ ਤੇ ਆਪਾਂ ਦਾਲ ਪਾਉਂਦੇ ਆ ਤੇ ਫਿਰ ਆਪਾਂ ਮਿਲਦੇ, ਨਾਲੇ ਚੌਲ ਲਿਆਣ ਕੇ ਧੋ ਲਈਏ। ਲਓ ਜੀ, ਆਪਾਂ ਪਾ ਮਿਰਚਾਂ। ਵਾਹਿਗੁਰੂ। ਇੱਧਰ ਆਪਾਂ ਪਾ ਕੇ ਪਿਆਜ਼ ਤੇ ਆਲੂ। ਹੁਣ ਆਪਾਂ ਚੌਲਾਂ ਨੂੰ ਲਾਉਂਦੇ ਤੜਕਾ ਤੇ ਨਮਕ ਜਿਹੜਾ ਵਾ ਚਮਚਾ ਆਪਾਂ ਨਾਲ ਹੀ ਪਾ ਲਈਏ। ਨਾਲ ਤੇ ਪਿਆਜ਼ ਭੁੱਜ ਜਾਣ ਤੇ ਨਾਲੇ ਆਪਾਂ ਨਮਕ ਪਾਉਣਾ ਤਾਂ ਹੈ ਹੀ। ਫਿਰ ਆਪਾਂ ਪਾਉਂਦੇ ਆ ਮਸਾਲਾ ਥੋੜ੍ਹਾ ਜਿਹਾ ਤੇ ਥੋੜ੍ਹੀ ਜਿਹੀ ਹਲਦੀ। ਇਹਦੇ ਆਪਾਂ ਚੀਰੇ ਗਿਆ ਟਮਾਟਰ ਤਾਂ ਜੋ ਚੌਲਾਂ 'ਚ ਪਾਉਣ ਨੂੰ। ਤੇ ਇੱਧਰ ਆਪਾਂ ਲੈ ਲਏ ਚੌਲ, ਇੱਕ ਕੌਲੀ ਚੌਲਾਂ ਦੀ, ਢਾਈ ਕੌਲੀਆਂ ਪਾਵਾਂਗੇ ਆਪਾਂ ਪਾਣੀ ਦੀਆਂ। ਇਹਨਾਂ ਨੂੰ ਆਪਾਂ ਲੱਗੇ ਧੋ। ਆਹ ਵਾ ਆਪਣੀਆਂ ਮਿਰਚਾਂ, ਆਪਾਂ ਦਾਲ 'ਚ ਨਾਲ ਸਾਬਤ ਮਿਰਚਾਂ ਪਾਈਆਂ। ਮਾਵਾਂ ਕੱਲਿਆਂ ਦੀ ਬਣਾਉਣੀ ਆਪਾਂ ਦਾਲ, ਜਾਗਰ ਦੀ ਦਾਲ ਬਣਾਉਣੀ ਮਿਰਚਾਂ ਪਾ ਕੇ ਸਾਬਤ। ਲਓ ਜੀ, ਹੁਣ ਆਪਾਂ ਖੁੱਲ੍ਹੀ ਰਹਿਣ ਦੇ, ਫਿਰ ਇਹਦੀਆਂ ਵਿਸਲਾਂ ਮਰਾਵਾਂਗੇ। ਇੱਧਰ ਆਪਣੀਆਂ ਮਿਰਚਾਂ। ਲਓ ਜੀ, ਆਪਣੇ ਚੌਲ ਬਣਦੇ ਆ ਤੇ ਫਿਰ ਮਿਲਦੇ। ਧੋ ਕੇ ਚੌਲ ਪਾ ਲਈਏ। ਹਲੋ ਜੀ, ਚੌਲਾਂ ਨੂੰ ਲੱਗ ਗਿਆ ਤੜਕਾ। ਇੱਧਰ ਆਪਣੀ ਰਿੱਝਣ ਡਈ ਦਾਲ। ਤੇ ਲਓ ਜੀ, ਆਪਾਂ ਨਾਲੇ ਦਾਲ ਨੂੰ ਤੜਕਾ ਲਾਉਂਦੇ ਬਾਅਦ 'ਚ, ਨਾਲੇ ਚੌਲ ਬਣਦੇ ਤੇ ਮਿਲਦੇ, ਨਾਲ ਬਣਾਉਂਦੇ ਚਾਹ। ਲਓ ਜੀ, ਜਿਹੜੇ ਆਪਾਂ ਚੌਲ ਬਣਾਏ ਸੀ ਬਣ ਕੇ ਹੋ ਗਏ ਤਿਆਰ ਲੂਣ ਵਾਲੇ। ਵੇਖੋ ਕਿੱਡੇ ਸੋਹਣੇ ਬਣੇ ਆ। ਤੇ ਆਓ ਜੀ ਤੇ ਖਾਓ ਜੀ, ਦੱਸੋ ਤੁਹਾਨੂੰ ਕਿੱਦਾਂ ਦੇ ਲੱਗੇ। ਇੱਧਰ ਧਰੀ ਆਪਾਂ ਦਾਲ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਤੇ ਦਾਲ ਨੂੰ ਜਿਹੜਾ ਤੜਕਾ ਉਹ ਆਣ ਕੇ ਲਾਉਣਾ, ਤਾਂ ਕਿ ਅੱਜ ਮੱਸਿਆ ਵਾ, ਗੁਰੂ ਅਰਜਨ ਦੇਵ ਮਹਾਰਾਜ ਦੇ ਜਾਣਾ ਹੁਣ ਸ਼ਾਮੀ, ਤੇ ਫਿਰ ਪ੍ਰਸ਼ਾਦੇ ਵੀ ਆਣ ਕੇ ਲਾਉਣੇ ਆ। ਤੇ ਚਲੋ ਜੀ, ਮਿਲਾਂਗੇ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਕੱਲ੍ਹ ਮਿਲਾਂਗੇ।